ਫੁੱਲ ਪੱਤਾ ਨਾ ਤੋੜੀ ਨੀ ਮਾਲਣੇ, ਗੁਰਾਂ ਨੇ ਛਾਵੇਂ ਬਹਿਣਾ। ਫੁੱਲ ਪੱਤਾ ਨਾ ਤੋੜੀ ਨੀ ਮਾਲਣੇ, ਗੁਰਾਂ ਨੇ ਛਾਵੇਂ ਬਹਿਣਾ। ਪੱਤੇ ਪੱਤੇ ਵਿੱਚ ਗੁਰਾਂ ਦਾ ਵਾਸਾ ਏ, ਇਸ ਜਿੰਦ ਦਾ ਕੀ ਪਰਵਾਸਾ ਏ। ਪੱਤੇ ਪੱਤੇ ਵਿੱਚ ਗੁਰਾਂ ਦਾ ਵਾਸਾ ਏ, ਇਸ ਜਿੰਦ ਦਾ ਕੀ ਪਰਵਾਸਾ ਏ। ਖੋਰੇ ਕਦ ਦੁਨੀਆ ਤੋਂ ਤੁਰ ਜਾਣਾ, ਫੁੱਲ ਪੱਤਾ ਨਾ ਤੋੜੀ ਨੀ ਮਾਲਣੇ, ਗੁਰਾਂ ਨੇ ਛਾਵੇਂ ਬਹਿਣਾ। ਫੁੱਲ ਪੱਤਾ ਨਾ ਤੋੜੀ ਨੀ ਮਾਲਣੇ, ਗੁਰਾਂ ਨੇ ਛਾਵੇਂ ਬਹਿਣਾ। ਮਾਲਣੇ ਗੁਰਾਂ ਨੇ ਛਾਵੇਂ ਬਹਿਣਾ। ਮੈਂ ਗੁਰੂ ਦੇ ਚਰਨੀ ਜਾਵਾਂਗੀ, ਮੈਂ ਰੋ ਰੋ ਹਾਲ ਸੁਣਾਵਾਂਗੀ। ਮੈਂ ਗੁਰੂ ਦੇ ਚਰਨੀ ਜਾਵਾਂਗੀ, ਮੈਂ ਰੋ ਰੋ ਹਾਲ ਸੁਣਾਵਾਂਗੀ। ਗੁਰੂ ਮੇਰੀ ਜਿੰਦ ਜਾਨ ਦਾ ਗਹਿਣਾ, ਫੁੱਲ ਪੱਤਾ ਨਾ ਤੋੜੀ ਨੀ ਮਾਲਣੇ, ਗੁਰਾਂ ਨੇ ਛਾਵੇਂ ਬਹਿਣਾ। ਫੁੱਲ ਪੱਤਾ ਨਾ ਤੋੜੀ ਨੀ ਮਾਲਣੇ, ਗੁਰਾਂ ਨੇ ਛਾਵੇਂ ਬਹਿਣਾ। ਮਾਲਣੇ ਗੁਰਾਂ ਨੇ ਛਾਵੇਂ ਬਹਿਣਾ। ਤਿਲ ਤਿਲ ਵਿੱਚ ਉਸ ਦਾ ਵਾਸਾ ਏ, ਇਸ ਜਿੰਦ ਦਾ ਕੀ ਪਰਵਾਸਾ ਏ। ਤਿਲ ਤਿਲ ਵਿੱਚ ਉਸ ਦਾ ਵਾਸਾ ਏ, ਇਸ ਜਿੰਦ ਦਾ ਕੀ ਪਰਵਾਸਾ ਏ। ਤੂੰ ਸਿਮਰਨ ਸਦਾ ਕਰਦੀ ਰਹਿਣਾ, ਫੁੱਲ ਪੱਤਾ ਨਾ ਤੋੜੀ ਨੀ ਮਾਲਣੇ, ਗੁਰਾਂ ਨੇ ਛਾਵੇਂ ਬਹਿਣਾ। ਫੁੱਲ ਪੱਤਾ ਨਾ ਤੋੜੀ ਨੀ ਮਾਲਣੇ, ਗੁਰਾਂ ਨੇ ਛਾਵੇਂ ਬਹਿਣਾ। ਮਾਲਣੇ ਗੁਰਾਂ ਨੇ ਛਾਵੇਂ ਬਹਿਣਾ। ਮੇਰੇ ਅੰਦਰ ਗੁਰੂ ਜੀ ਵਸਦਾ ਏ, ਰਸਤਾ ਸੱਚ ਖੰਡ ਦਾ ਦੱਸਦਾ ਏ। ਮੇਰੇ ਅੰਦਰ ਗੁਰੂ ਜੀ ਵਸਦਾ ਏ, ਰਸਤਾ ਸੱਚ ਖੰਡ ਦਾ ਦੱਸਦਾ ਏ। ਸਾਨੂੰ ਅੰਮ੍ਰਿਤ ਵੇਲੇ ਜਗਾਉਣਾ, ਫੁੱਲ ਪੱਤਾ ਨਾ ਤੋੜੀ ਨੀ ਮਾਲਣੇ, ਗੁਰਾਂ ਨੇ ਛਾਵੇਂ ਬਹਿਣਾ। ਫੁੱਲ ਪੱਤਾ ਨਾ ਤੋੜੀ ਨੀ ਮਾਲਣੇ, ਗੁਰਾਂ ਨੇ ਛਾਵੇਂ ਬਹਿਣਾ। ਗੁਰਾਂ ਨੇ ਛਾਵੇਂ ਬਹਿਣਾ।
ਮੈਂ ਕੋਲ ਗੁਰਾਂ ਦੇ ਜਾਵਾਂਗੀ, ਰੋ ਰੋ ਕੇ ਹਾਲ ਸੁਣਾਵਾਂਗੀ। ਮੈਂ ਕੋਲ ਗੁਰਾਂ ਦੇ ਜਾਵਾਂਗੀ, ਰੋ ਰੋ ਕੇ ਹਾਲ ਸੁਣਾਵਾਂਗੀ। ਬਿਨਾਂ ਨਾਮ ਤੋਂ ਮੈਂ ਰੁਲ ਜਾਣਾ, ਫੁੱਲ ਪੱਤਾ ਨਾ ਤੋੜੀ ਨੀ ਮਾਲਣੇ ਗੁਰਾਂ ਨੇ ਛਾਵੇਂ ਬਹਿਣਾ। ਫੁੱਲ ਪੱਤਾ ਨਾ ਤੋੜੀ ਨੀ ਮਾਲਣੇ ਗੁਰਾਂ ਨੇ ਛਾਵੇਂ ਬਹਿਣਾ, ਮਾਲਣੇ ਗੁਰਾਂ ਨੇ ਛਾਵੇਂ ਬਹਿਣਾ। ਚੱਕ ਟੋਕਰੀ ਫੁੱਲ ਲਿਆਵਾਂਗੀ, ਗੁਰ ਚਰਨਾਂ ਵਿੱਚ ਵਿਛਾਵਾਂਗੀ। ਚੱਕ ਟੋਕਰੀ ਫੁੱਲ ਲਿਆਵਾਂਗੀ, ਗੁਰੂ ਚਰਨਾਂ ਵਿੱਚ ਵਿਛਾਵਾਂਗੀ। ਸਦਾ ਖੁਸ਼ੀਆਂ ਵੰਡਦੇ ਰਹਿਣਾ, ਫੁੱਲ ਪੱਤਾ ਨਾ ਤੋੜੀ ਨੀ ਮਾਲਣੇ ਗੁਰਾਂ ਨੇ ਛਾਵੇਂ ਬਹਿਣਾ। ਫੁੱਲ ਪੱਤਾ ਨਾ ਤੋੜੀ ਨੀ ਮਾਲਣੇ ਗੁਰਾਂ ਨੇ ਛਾਵੇਂ ਬਹਿਣਾ, ਮਾਲਣੇ ਗੁਰਾਂ ਨੇ ਛਾਵੇਂ ਬਹਿਣਾ। ਗੁਰੂ ਘਟ ਘਟ ਦੇ ਵਿੱਚ ਵਸਦਾ ਏ, ਉਹ ਭੇਦ ਭਗਤੀ ਦਾ ਦੱਸਦਾ ਏ। ਗੁਰੂ ਘਟ ਘਟ ਦੇ ਵਿੱਚ ਵਸਦਾ ਏ, ਉਹ ਭੇਦ ਭਗਤੀ ਦਾ ਦੱਸਦਾ ਏ। ਸਦਾ ਗੁਰ ਚਰਨਾਂ ਵਿੱਚ ਰਹਿਣਾ, ਫੁੱਲ ਪੱਤਾ ਨਾ ਤੋੜੀ ਨੀ ਮਾਲਣੇ ਗੁਰਾਂ ਨੇ ਛਾਵੇਂ ਬਹਿਣਾ। ਫੁੱਲ ਪੱਤਾ ਨਾ ਤੋੜੀ ਨੀ ਮਾਲਣੇ ਗੁਰਾਂ ਨੇ ਛਾਵੇਂ ਬਹਿਣਾ। ਫੁੱਲ ਪੱਤਾ ਨਾ ਤੋੜੀ ਨੀ ਮਾਲਣੇ ਗੁਰਾਂ ਨੇ ਛਾਵੇਂ ਬਹਿਣਾ।